ਪੰਡਤ ਰਾਧੇ ਕ੍ਰਿਸ਼ਨ ਨੂੰ ਇਸ ਪਿੰਡ ਦਾ ਬੱਚਾ-ਬੱਚਾ ਜਾਣਦਾ ਹੈ। ਖ਼ਾਸ ਕਰਕੇ ਇੱਥੋਂ ਦੇ ਅਲਬੇਲੇ ਤੇ ਮੌਜੀ ਗੱਭਰੂ ਤਾਂ ਆਪ ਨੂੰ ਦੇਵਤਿਆਂ ਵਾਂਗ ਪੂਜਦੇ ਹਨ। ਉਹਨਾਂ ਵਿੱਚੋਂ ਕੋਈ ਆਪ ਨੂੰ ਹਾਤਮ ਤਾਈ ਤੇ ਕੋਈ ਰਾਜਾ ਬਿਕਰਮਾਦਿੱਤ ਦਾ ਅਵਤਾਰ ਕਹਿੰਦਾ ਹੈ। ਉਪਕਾਰ ਦੀ ਤਾਂ ਆਪ ਨੂੰ ਇੱਲਤ ਜਿਹੀ ਲੱਗੀ ਹੋਈ ਹੈ। ਜਦ ਵੀ ਕਿਸੇ ਉੱਤੇ ਕੋਈ ਮਾਮਲਾ ਮੁਕੱਦਮਾ ਬਣ ਜਾਵੇ ਜਾਂ ਕਿਸੇ ਦੇ ਘਰ ਵਿੱਚ ਕੋਈ ਝਗੜਾ-ਝੇੜਾ ਪੈ ਜਾਵੇ ਤਾਂ ਅੱਵਲ ਤਾਂ ਲੋਕੀਂ ਅਜਿਹੇ ਸਮੇਂ ਆਪਣੇ ਆਪ ਹੀ ਪੰਡਤ ਹੋਰਾਂ ਵੱਲ ਭੱਜੇ ਆਉਂਦੇ ਹਨ, ਪਰ ਜੇ ਕੋਈ ਅਭਾਗਾ ਜਿਹੇ ਕੁਸਮੇ ਵੀ ਆਪ ਦੀ ਸ਼ਰਨ ਨਾ ਲਵੇ ਤਾਂ ਆਪ ਸੱਤ ਕੰਮ ਛੱਡ ਕੇ ਉਹਨਾਂ ਪਾਸ ਪਹੁੰਚਦੇ ਹਨ ਤੇ ਹਰ ਮਾਮਲੇ ਵਿੱਚ ਦਿਲਚਸਪੀ ਲੈ ਕੇ ਉਸ ਨੂੰ ਨਿਪਟਾਉਣ ਦਾ ਯਤਨ ਕਰਦੇ ਹਨ। ਇੱਕ ਵਾਰੀ ਇੱਕ ਮੁਜ਼ਾਹਰੇ ਦਾ ਢੱਗਾ ਲਾਲਾ ਭਾਨੇ ਸ਼ਾਹ ਦੀ ਪੈਲੀ ਵਿੱਚ ਜਾ ਵੜਿਆ ਸੀ ਤਾਂ ਆਪ ਦੀ ਹੀ ਸਿਆਣਪ ਨਾਲ ਮੁਜ਼ਾਹਰੇ ਪਾਸੋਂ 20 ਰੁਪਈਆਂ ਦਾ ਕਾਗਜ਼ ਕਰਾਇਆ ਗਿਆ ਸੀ। ਮੁਜ਼ਾਹਰਾ ਬੇਸਮਝ ਸੀ। ਪੰਡਤ ਹੋਰਾਂ ਦੇ ਤੇਜ ਪ੍ਰਤਾਪ ਨੂੰ ਨਾ ਸਮਝ ਕੇ ਅੱਗੋਂ ਬੋਲ ਪਿਆ। ਇਸ 'ਤੇ ਉਸ ਨੂੰ ਪੰਡਤ ਜੀ ਦਾ ਐਸਾ ਸਰਾਪ ਲੱਗਾ ਕਿ ਉਸ ਨੂੰ ਨਾਨੀ ਚੇਤੇ ਆ ਗਈ। ਇਸ ਗੱਲ ਨੂੰ ਅੱਜ 6 ਸਾਲ ਹੋ ਗਏ ਨੇ, ਅਜੇ ਤੱਕ ਉਹ ਰੁਪਏ ਨਹੀਂ ਲਾਹ ਸਕਿਆ। ਸਗੋਂ ਇਹਨਾਂ ਵਿੱਚ ਹੀ ਉਸ ਦਾ ਵੱਛਾ ਡੰਗਰ ਵੀ ਵਿਕ ਗਿਆ, ਪਰ ਭਾਨੇ ਸ਼ਾਹ ਦੇ ਰੁਪਏ ਜਿਉਂ ਦੇ ਤਿਉਂ ਖੜ੍ਹੇ ਹਨ। ਆਪ ਦੇ ਸ਼ਰਧਾਲੂਆਂ ਨੇ ਇਹੋ ਜਿਹੀਆਂ ਕਈ ਜ਼ਾਹਿਰਾ ਕਰਾਮਾਤਾਂ ਦੱਸ-ਦੱਸ ਕੇ ਲੋਕਾਂ ਨੂੰ ਨਿਸ਼ਚਾ ਕਰਾ ਦਿੱਤਾ ਹੈ ਕਿ ਪੰਡਤ ਹੋਰੀਂ ਪੂਰੇ ਔਲੀਆ ਨੇ। ਆਪ ਦੀ ਸਭ ਤੋਂ ਵੱਡੀ ਕਰਾਮਾਤ ਇਹ ਹੈ ਕਿ ਨਾ ਤਾਂ ਆਪ ਕੋਈ ਕੰਮ ਧੰਦਾ ਕਰਦੇ ਹਨ ਤੇ ਨਾ ਹੀ ਕਦੇ ਪੱਤਰੀ ਫੋਲਣ ਦੀ ਆਪ ਨੂੰ ਲੋੜ ਪਈ ਹੈ, ਪਰ ਫਿਰ ਵੀ ਆਪ ਦੇ ਘਰ ਨੌ ਨਿਧਾਂ ਤੇ 12 ਸਿੱਧਾਂ ਹਨ। ਪੰਡਤਾਣੀ ਨੂੰ ਆਪ ਨੇ ਯੁਵਾ ਅਵਸਥਾ ਵਿੱਚ ਹੀ ਇਸ ਦੇ ਦੋਸ਼ ਬਦਲੇ ਘਰੋਂ ਕੱਢ ਦਿੱਤਾ ਸੀ ਕਿ ਉਹ ਬਿਲਕੁਲ ਉਹਨਾਂ ਦੇ ਖਿਆਲ ਵਿੱਚ ਨੀਚ ਪ੍ਰਕਿਰਤੀ ਦੀ ਤੇ ਦੁਸ਼ਟਣੀ ਸੀ। ਘਰ ਦਾ ਅੱਧਾ ਅੰਨ ਉਹ ਗਰੀਬਾਂ ਨੂੰ ਹੀ ਵੰਡ ਛੱਡਦੀ ਸੀ ਤੇ ਪੰਡਤਾਣੀ ਹੁੰਦੀ ਹੋਈ ਵੀ ਉਹ ਜਜਮਾਨੀਆਂ ਉੱਤੇ ਰੋਹਬ ਜਮਾ ਕੇ ਕੁਝ ਵਸੂਲ ਨਹੀਂ ਸੀ ਕਰ ਸਕਦੀ। ਸਗੋਂ ਇਸ ਤੋਂ ਉਲਟ ਉਸ ਦੇ ਸਾਰੇ ਲੱਛਣ ਹੀ ਸ਼ੂਦਰਾਣੀਆਂ ਵਾਲੇ ਸਨ। ਕਿਸੇ ਨੂੰ ਰਤਾ ਤਕਲੀਫ਼ ਹੁੰਦੀ ਤਾਂ ਉਹ ਝੱਟ ਨੀਚ ਇਸਤਰੀਆਂ ਵਾਂਗ ਉਹਨਾਂ ਦੀ ਨੀਵੀਂ ਤੋਂ ਨੀਵੀਂ ਸੇਵਾ ਕਰਨ ਲਈ ਤਿਆਰ ਹੋ ਜਾਂਦੀ ਸੀ। ਅਖੀਰ ਜਦ ਪੰਡਤ ਹੋਰਾਂ ਨੂੰ ਇੱਕ ਦਿਨ ਆਕਾਸ਼ਬਾਣੀ ਹੋਈ ਕਿ ਇਹ ਪਿਛਲੇ ਜਨਮ ਦੀ ਸ਼ੂਦਰਾਣੀ ਹੈ, ਉਸੇ ਦਿਨ ਤੋਂ ਆਪ ਨੇ ਉਸ ਨਾਲ ਅਸਹਿਯੋਗ ਨਾ ਮਿਲਵਰਤਨ ਕਰ ਦਿੱਤਾ ਤੇ ਮੁੜ ਅੱਜ ਤੱਕ ਉਸ ਨੂੰ ਮੱਥੇ ਨਹੀਂ ਲਾਇਆ। ਜ਼ੁਬਾਨੀ ਸ਼ਾਸਤਰ ਵਿੱਦਿਆ ਵਿੱਚ ਆਪ ਬੜੇ ਨਿਪੁੰਨ ਹਨ। ਲੋਕੀਂ ਉਮਰਾਂ ਬੱਧੀ ਪੁਸਤਕਾਂ ਦੇ ਕੀੜੇ ਬਣਨ 'ਤੇ ਵੀ ਜਿਸ ਗੁਹਜ ਗਿਆਨ ਨੂੰ ਨਹੀਂ ਜਾਣ ਸਕੇ, ਆਪ ਬਿਨਾਂ ਕੱਕਾ ਖੱਖਾ ਪੜ੍ਹੇ ਹੀ ਤੇ ਬਿਨਾਂ ਕਿਸੇ ਪੁਸਤਕ ਦਾ ਸਪਰਸ਼ ਕੀਤੇ ਹੀ ਸਰਬੱਗਿਆ ਅਤੇ ਤੱਤਵੇਤਾ ਬਣ ਗਏ ਹਨ। ਕੀ ਮਜਾਲ ਜੋ ਸ਼ਾਸਤਰਾਰਥ ਵਿੱਚ ਆਪ ਪਾਸੋਂ ਕੋਈ ਜਿੱਤ ਸਕੇ। ਵਿੱਦਿਆ ਦੇ ਅੰਧਕਾਰ ਕਰਕੇ ਜਿਨ੍ਹਾਂ ਦੈਵੀ ਗੁਣਾਂ ਨੂੰ ਲੋਕ ਭੁੱਲ ਬੈਠੇ ਸਨ, ਆਪ ਨਵੇਂ ਸਿਰੇ ਉਹਨਾਂ ਨੂੰ ਪ੍ਰਕਾਸ਼ ਰੂਪ ਵਿੱਚ ਲਿਆਉਣ ਵਿੱਚ ਸਫਲ ਮਨੋਰਥ ਹੋ ਰਹੇ ਹਨ। ਜਿਹਾ ਕਿ ਖਾਸ ਸ਼ਿਵਾ ਦੀ ਪ੍ਰਿਯ ਸਚੈਰੀ ਦੱਸ-ਦੱਸ ਕੇ ਭੰਗ ਭਵਾਨੀ ਦਾ ਪ੍ਰਚਾਰ ਕਰਨਾ, ਸ਼ਰਾਬ ਨੂੰ ਦੇਵਤਿਆਂ ਦਾ 14ਵਾਂ ਰਤਨ ਤੇ ਸੋਮਰਸ ਆਦਿ ਦੇ ਉਦਾਹਰਣ ਦੇ ਕੇ ਇਸਦਾ ਸੇਵਨ ਕਰਨਾ ਕਰਾਉਣਾ, ਜੂਆ ਵਿਹਾਰ ਜੂਏ ਨੂੰ ਕੌਰਵਾਂ ਪਾਂਡਵਾਂ ਦਾ ਮਨੋਰੰਜਨ ਦੱਸ ਕੇ ਇਸ ਵੱਲ ਜਨਤਾ ਦੀ ਪ੍ਰਵਿਰਤੀ ਕਰਾਉਣੀ ਇਤਿਆਦਿਕ ਅਨੇਕਾਂ ਉਪਕਾਰ ਦੇ ਕੰਮ ਆਪ ਨੇ ਇਸ ਇੱਕੋ ਇੱਕ ਜਨਮ ਵਿੱਚ ਕਰ ਸੁੱਟੇ ਹਨ। ਸ਼ਹਿਰ ਦੇ ਅਮੀਰਜ਼ਾਦੇ ਨੌਜਵਾਨਾਂ ਦੀ ਸਭ ਜਦ ਆਪ ਦੇ ਗੁਰੂਕੁਲ ਰੂਪੀ ਘਰ ਵਿੱਚ ਸਜਦੀ ਤੇ ਆਪ ਨੇਤਾ ਦੇ ਰੂਪ ਵਿੱਚ ਸ਼ੋਭਾਇਮਾਨ ਹੋ ਕੇ ਸ਼ਾਸਤਰਕ ਤੇ ਰਾਜਨੀਤਿਕ ਵਿਸ਼ਿਆਂ ਦੀ ਆਲੋਚਨਾ ਕਰਦੇ ਤਾਂ ਸਰੋਤਾ ਜਨ ਅਸ਼ਸ਼ ਕਰ ਉੱਠਦੇ। ਅੱਜ ਅਸੀਂ ਆਪਣੇ ਪਾਠਕਾਂ ਨੂੰ ਇਹਨਾਂ ਹੀ ਪੰਡਤਾਂ ਦੇ ਸਭਾ ਮੰਡਲ ਦੇ ਦਰਸ਼ਨ ਕਰਾਉਂਦੇ ਹਾਂ। ਰਾਤ ਦੇ 8 ਵੱਜ ਚੁੱਕੇ ਹਨ। ਸਰਦੀ ਭਾਵੇਂ ਕਹਿਰਾਂ ਦੀ ਪੈ ਰਹੀ ਹੈ, ਪਰ ਪੰਡਤ ਹੋਰਾਂ ਦੇ ਤੇਜ ਪ੍ਰਤਾਪ ਅੱਗੇ ਇਸ ਦੀ ਦਾਲ ਨਹੀਂ ਗਲਦੀ। ਚੁਬਾਰੇ ਵਿੱਚ ਤਾਂ ਇਸ ਦਾ ਪ੍ਰਵੇਸ਼ ਇਸ ਕਰਕੇ ਨਹੀਂ ਹੋ ਸਕਿਆ ਕਿ ਕੋਲਿਆਂ ਦੀ ਅੰਗੀਠੀ ਲਟਾ-ਲਟ ਭਖ ਰਹੀ ਹੈ, ਜਿੱਥੇ ਆਪ ਦੇ ਕੁਝ ਸੇਵਕ ਮੱਛੀ ਤੇ ਮੁਰਗੇ ਤਰ੍ਹਾਂ ਤਰ੍ਹਾਂ ਦੇ ਸਵਾਦਿਸ਼ਟ ਪਦਾਰਥ ਬਣਾ ਰਹੇ ਹਨ ਤੇ ਆਪ ਦੇ ਸ਼ਰਧਾਲੂਆਂ ਦੇ ਦਿਲ ਅਰ ਸਰੀਰਾਂ ਤੱਕ ਸਰਦੀ ਦੀ ਪਹੁੰਚ ਉਂਝ ਹੀ ਅਸੰਭਵ ਹੈ, ਕਿਉਂਕਿ ਉੱਥੇ ਸੋਮਰਸ ਦਾ ਅਧਿਕਾਰ ਹੈ। 9 ਵੱਜਦਿਆਂ ਵੱਜਦਿਆਂ ਸਭ ਸੇਵਕ ਜਨ ਆ ਕੇ ਆਪੋ ਆਪਣੇ ਸਥਾਨ 'ਤੇ ਸ਼ੋਭਾਇਮਾਨ ਹੋ ਗਏ ਤੇ ਇਸ ਦੇ ਬਾਅਦ ਪੰਡਤ ਜੀ ਨੇ ਆਪਣੇ ਆਸਣ ਨੂੰ ਸੁਸ਼ੋਭਿਤ ਕੀਤਾ। ਇਸ ਵੇਲੇ ਸਾਰੇ ਪ੍ਰੇਮੀਆਂ ਨੇ ਖੜ੍ਹੇ ਹੋ ਕੇ ਪੰਡਤ ਜੀ ਦਾ ਸਤਿਕਾਰ ਕੀਤਾ ਤੇ ਝੱਟ ਹੀ ਇੱਕ ਸੇਵਕ ਨੇ ਬੋਤਲ ਦਾ ਕਾਕ ਖੋਲ੍ਹ ਕੇ ਨਾਲ ਹੀ ਖਾਣ ਪੀਣ ਦੀ ਸਮੱਗਰੀ ਇਕੱਤਰ ਕਰਕੇ ਇਸ ਦੇ ਆਰੰਭਕ ਕਾਰਜ ਲਈ ਪੰਡਤ ਹੋਰਾਂ ਦੀ ਆਗਿਆ ਮੰਗੀ। ਪੰਡਤ ਹੋਰਾਂ ਧਿਆਨਪੂਰਵਕ ਸਭਨਾਂ ਉੱਪਰ ਕਿਰਪਾ ਦ੍ਰਿਸ਼ਟੀ ਫੇਰੀ ਤੇ ਫੇਰ ਬੋਲੇ, "ਮਿੱਤਰ ਜਨੋ, ਅਜੇ ਠਹਿਰ ਜਾਓ। ਅਜੇ ਸਾਡੀ ਸਭਾ ਦੇ ਸ਼ਿੰਗਾਰ ਖ਼ਵਾਜਾ ਸਾਹਿਬ ਨਹੀਂ ਪਧਾਰੇ। ਮਾਲੂਮ ਹੁੰਦਾ ਹੈ ਕਿ ਉਹਨਾਂ ਨੂੰ ਕਿਸੇ ਨੇ ਉਤਸਵ ਲਈ ਸੰਦੇਸ਼ ਨਹੀਂ ਭੇਜਿਆ।" ਵਿੱਚੋਂ ਹੀ ਇੱਕ ਬੋਲ ਉੱਠਿਆ, "ਨਹੀਂ ਜੀ, ਮੈਂ ਆਪ ਦੋ ਵਾਰੀ ਉਹਨਾਂ ਵੱਲ ਹੋ ਆਇਆ ਹਾਂ। ਉਹ ਬਿਲਕੁਲ ਤਿਆਰ ਸਨ, ਪਰ ਕੋਈ ਓਪਰੇ ਜਿਹੇ ਦੋ ਪੇਂਡੂ ਆ ਗਏ, ਇਸ ਕਰਕੇ ਫੇਰ ਬੈਠ ਗਏ। ਮੇਰਾ ਖ਼ਿਆਲ ਹੈ ਉਹਨਾਂ ਨਾਲ ਗੱਲਬਾਤ ਕਰਦਿਆਂ ਹੀ ਦੇਰ ਹੋ ਗਈ ਹੋਵੇਗੀ, ਨਹੀਂ ਤਾਂ ਭਲਾ ਉਹ ਅਟਕਣ ਵਾਲੇ ਸਨ।" ਇਸੇ ਵੇਲੇ ਬਾਹਰੋਂ ਕਿਚ-ਕਿਚ ਬੂਟਾਂ ਦੀ ਆਵਾਜ਼ ਆਈ ਤੇ ਪੰਡਤ ਹੋਰੀਂ "ਉਹ ਆ ਗਏ" ਕਹਿ ਕੇ ਆਸਣ ਤੋਂ ਉੱਠੇ ਤੇ ਸਵਾਗਤ ਲਈ ਦਹਿਲੀਜ਼ਾਂ 'ਤੇ ਜਾ ਖਲੋਤੇ। ਖ਼ਵਾਜਾ ਸ਼ੇਰ ਖਾਂ ਸਾਹਿਬ ਸਬ ਇੰਸਪੈਕਟਰ ਪੁਲਿਸ ਲਗਭਗ 3 ਵਰ੍ਹਿਆਂ ਤੋਂ ਇਸ ਇਲਾਕੇ ਦੀ ਇੱਜ਼ਤ ਵਧਾ ਰਹੇ ਸਨ। ਆਉਂਦਿਆਂ ਹੀ ਪੰਡਤ ਹੋਰਾਂ ਨੂੰ ਬੜੀ ਗਰਮਜੋਸ਼ੀ ਨਾਲ ਮਿਲੇ ਤੇ ਫੇਰ ਦੋਵੇਂ ਜਣੇ ਇੱਕੋ ਆਸਣ 'ਤੇ ਸਜ ਗਏ। ਪੰਡਤ ਹੋਰੀਂ ਬੋਲੇ, "ਸੁਣਾਓ ਜੀ, ਇਤਨੇ ਪਛੜ ਕੇ ਪਹੁੰਚਣਾ ਸੀ? ਉਡੀਕ ਕੇ ਨੇਤਰ ਵੀ ਥੱਕ ਗਏ ਨੇ। ਜੇ ਹੋਰ ਦੋ ਘੜੀਆਂ ਨਾ ਆਉਂਦੇ ਤਾਂ ਅੱਜ ਦੀ ਸਭਾ ਹੀ ਭੰਗ ਹੋ ਜਾਣੀ ਸੀ। ਭਲਾ ਜਰਨੈਲ ਤੋਂ ਬਗੈਰ ਵੀ ਕਦੇ ਫੌਜਾਂ ਸੋਭਦੀਆਂ ਹਨ?" ਆਪਣੀ ਵਡਿਆਈ 'ਤੇ ਫੁੱਲ ਕੇ ਖ਼ਵਾਜਾ ਸਾਹਿਬ ਪੱਗ ਦਾ ਸ਼ਮਲਾ ਸਵਾਰਦੇ ਬੋਲੇ, "ਵਾਹ ਪੰਡਤ ਸਾਹਿਬ, ਮਾਸ਼ਾਅੱਲਾ! ਆਪ ਦੀ ਮੌਜੂਦਗੀ ਵਿੱਚ ਭਲਾ ਕਿਸੇ ਗੱਲ ਦੀ ਕਮੀ ਰਹਿ ਸਕਦੀ ਹੈ? ਮੈਂ ਤੇ ਹੁਣ ਤੱਕ ਦੇਰ ਦਾ ਆ ਗਿਆ ਹੁੰਦਾ, ਪਰ ਕੰਮ ਹੀ ਐਸਾ ਪੈ ਗਿਆ, ਜਿਸ ਕਰਕੇ ਜ਼ਰਾ ਦੇਰ ਹੋ ਗਈ।" ਪੰਡਤ ਹੋਰੀਂ ਜ਼ਰਾ ਹੋਰ ਸਰਕ ਕੇ ਖ਼ਵਾਜਾ ਹੋਰਾਂ ਦੇ ਨਾਲ ਹੋ ਗਏ ਤੇ ਉਹਨਾਂ ਦੇ ਕੰਨ ਨਾਲ ਮੂੰਹ ਲਾ ਕੇ ਬੋਲੇ, "ਕਿਉਂ, ਕੋਈ ਨਵੀਂ ਮੁਰਗੀ?" ਸਿਰੋਂ ਕੁੱਲੇ ਵਾਲੀ ਪੱਗ ਲਾਹ ਕੇ ਇੱਕ ਸਭਾ ਸੇਵਕ ਨੂੰ ਫੜਾ ਕੇ ਗੰਜੇ ਸਿਰ 'ਤੇ ਹੱਥ ਫੇਰਦੇ ਹੋਏ ਖ਼ਵਾਜਾ ਹੋਰੀਂ ਬੋਲੇ, "ਹਾਂ, ਖ਼ੁਦਾ ਨੇ ਭੇਜ ਹੀ ਦਿੱਤੀ ਸੀ ਇੱਕ ਸਾਮੀਂ।" "ਤਾਂ ਸੁਣਾਓ, ਕੁਝ ਚੰਗਾ ਹੱਥ ਗਰਮ ਹੋਇਆ? ਮਾਮਲਾ ਕੀ ਸੀ?" "ਮਾਮਲਾ ਤਾਂ ਐਵੇਂ ਮਾਮੂਲੀ ਜਿਹਾ ਸੀ।" "ਅੱਛਾ, ਮੈਂ ਕਿਹਾ ਕੋਈ ਖੂਨੀ ਦਾ ਮੁਕੱਦਮਾ ਆਇਆ ਹੋਵੇਗਾ।" "ਤੌਬਾ ਅਸਤਾਫ਼ਰ, ਪੰਡਤ ਜੀ, ਏਡੀ ਕਿਸਮਤ ਕਿੱਥੇ? ਉਹ ਤੇ ਕਦੇ ਵਰ੍ਹੇ ਛਮਾਹੀ ਪਿੱਛੋਂ ਕੋਈ ਮੋਟੀ ਮੁਰਗੀ ਆ ਫਸਦੀ ਏ। ਭਲਾ ਜੇ ਇੱਕ ਤਰ੍ਹਾਂ ਰੋਜ਼-ਰੋਜ਼ ਖੂਨ ਦੇ ਕੇਸ ਆਉਣ ਲੱਗਣ ਤਾਂ ਫਿਰ ਅਸੀਂ ਸੋਨੇ ਦੀਆਂ ਪੀਂਘਾਂ ਨਾ ਬੈਠੇ ਝੂਟੀਏ।" "ਤਾਂ ਵੀ ਕੋਈ 400-500?" "ਨਹੀਂ ਨਹੀਂ, ਸਿਰਫ਼ 200।" "ਮਾਮਲਾ ਕੀ ਸੀ?" "ਮਾਮਲਾ ਸੀ ਲਾਗਲੇ ਪਿੰਡ ਸੁਲਤਾਨਪੁਰ ਦੇ ਕੁਝ ਜੱਟਾਂ ਨੇ ਫੇਰਾ ਲਾਉਣ ਜਾਣਾ ਸੀ।" ਪੰਡਤ ਹੋਰੀਂ ਮੁੱਛਾਂ ਦੇ ਵਾਲ ਸਵਾਰਦੇ ਬੋਲੇ, "ਹਲਾਂ ਤਾਂ ਤੇ ਅਜੇ ਸੁੱਖਣਾ ਹੀ ਸੁੱਖ ਕੇ ਗਏ ਸੀ। ਜੇ ਮੁਰਾਦ ਮਿਲ ਗਈਓਂ ਨੇ ਫੇਰ ਤਾਂ ਉਮੀਦ ਈ ਅੱਛਾ ਹੱਥ ਗਰਮ ਕਰਾਉਣਗੇ।" "ਹਾਂ, ਉਮੀਦ ਤਾਂ ਹੈ। ਚੌਥੀ ਪੱਤੀ ਦਾ ਫੈਸਲਾ ਹੋਇਆ ਏ।" "ਅੱਛਾ, ਸ਼ੁਕਰ ਹੈ, ਪਰਮਾਤਮਾ ਦੇਈ ਜਾਂਦਾ ਏ ਕਿਸੇ ਨਾ ਕਿਸੇ ਹੀਲੇ। ਖ਼ਵਾਜਾ ਸਾਹਿਬ, ਉਹ ਬੜਾ ਬੇਅੰਤ ਹੈ, ਪੱਥਰਾਂ ਵਿੱਚ ਕੀੜਿਆਂ ਨੂੰ ਵੀ ਰੋਜ਼ੀ ਪਹੁੰਚਾਉਂਦਾ ਹੈ।" ਕਰਮਚੰਦ ਵੱਲ ਤੱਕ ਕੇ ਤੇ ਫਿਰ ਖ਼ਵਾਜਾ ਸਾਹਿਬ ਵੱਲ ਤੱਕ ਕੇ, "ਹਾਂ ਸੱਚ, ਆਪ ਨੂੰ ਅੱਜ ਦੀ ਸਭਾ ਕਰਨ ਦਾ ਤਤਪਾਰ ਤਾਂ ਮਾਲੂਮ ਹੀ ਹੋਵੇਗਾ। ਸਾਡੇ ਜਜਮਾਨ ਨੇ ਅੱਜ ਦਾ ਕੁੱਲ ਖ਼ਰਚ ਆਪਣੇ ਜ਼ਿੰਮੇ ਲਿਆ ਏ। ਖ਼ਵਾਜਾ ਸਾਹਿਬ, ਇਹ ਬੜੇ ਸੱਜਣ ਪੁਰਸ਼ ਨੇ। ਇਹਨਾਂ ਦੇ ਸਵਰਗਵਾਸੀ ਪਿਤਾ ਨਾਲ ਤਾਂ ਸਾਡੇ ਬੜੇ ਚੰਗੇ ਤਾਲੁਕਾਤ ਸਨ। ਇਹ ਵੀ ਬੜੇ ਕਦਰਦਾਨ ਹਨ।
ਹਰੀ ਓਮ। ਖ਼ਵਾਜਾ ਸਾਹਿਬ ਨੇ ਮੁਸਕਰਾਉਂਦਿਆਂ ਹੋਇਆਂ ਕਰਮ ਚੰਦ ਵੱਲ ਤੱਕਿਆ ਤੇ ਉਹ ਝੱਟ ਹੱਥ ਜੋੜ ਕੇ ਖੜ੍ਹਾ ਹੋ ਗਿਆ। ਹੱਥ ਨਾਲ ਉਹਨੂੰ ਬੈਠਣ ਦਾ ਇਸ਼ਾਰਾ ਕਰਕੇ ਬੋਲੇ, "ਅੱਛਾ, ਇਹ ਉਸ ਔਰਤ ਵਾਲੇ ਮਾਮਲੇ ਬਾਬਤ?" "ਹਾਂ ਪੰਡਤ ਜੀ, ਮੈਨੂੰ ਮਾਲੂਮ ਹੈ। ਬੜਾ ਚੰਗਾ ਹੋਇਆ ਜੋ ਉਸ ਨੂੰ ਦਫ਼ਾ ਕਰ ਦਿੱਤਾ ਗਿਆ। ਪਰ ਉਸ ਦਾ ਕੋਈ ਪਤਾ ਲੱਗਾ ਜੇ ਕਿੱਥੇ ਗਈ?" ਪੰਡਤ ਹੋਰੀਂ ਗਲਾਸ ਅਗਾਂਹ ਵਧਾਉਂਦੇ ਹੋਏ ਬੋਲੇ, "ਜੀ, ਪੱਕਾ ਪਤਾ ਤਾਂ ਅਜੇ ਨਹੀਂ ਲੱਗਾ, ਪਰ ਦੁਪਹਿਰੋਂ ਇੱਕ ਅਰਾਈਂ ਪਾਸੋਂ ਸੁਣਿਆ ਸੀ, ਵੱਡੇ ਵੇਲੇ ਇੱਕ ਬੁਰਕੇ ਵਾਲੀ ਔਰਤ ਉਸ ਨੂੰ ਟਾਂਗੇ ਵਿੱਚ ਪਾ ਕੇ ਲਈ ਜਾਂਦੀ ਸੀ। ਉਸ ਦੇ ਨਾਲ ਇੱਕ ਨੌਜਵਾਨ ਵੀ ਸੀ।" ਗਲਾਸ ਗਟਾਗਟ ਚਾੜ੍ਹ ਕੇ ਉਸ ਨੂੰ ਇੱਕ ਪਾਸੇ ਰੱਖਦੇ ਹੋਏ ਖ਼ਵਾਜਾ ਹੋਰੀਂ ਬੋਲੇ, "ਕੀ ਕਿਹਾ ਜੇ, ਮੁਸਲਮਾਨ ਨਾਲ?" "ਜੀ ਹਾਂ।" ਇੰਨੇ ਨੂੰ ਪਿੰਡ ਦਾ ਨੰਬਰਦਾਰ ਜੁਆਲਾ ਸਿੰਘ ਬੋਲਿਆ, "ਆਹੋ ਖਾਨ ਸਾਹਿਬ, ਸਾਡੀ ਪੈਲੀ ਦੇ ਲਾਗਿਓਂ ਹੀ ਲੰਘਿਆ ਸੀ, ਮੈਂ ਆਪਣੀ ਅੱਖੀਂ ਡਿੱਠਾ ਸੀ।" ਦੂਜਾ ਗਲਾਸ ਚੜ੍ਹਾਉਣ ਤੋਂ ਬਾਅਦ ਖ਼ਵਾਜਾ ਸਾਹਿਬ ਨੂੰ ਸਰੂਰ ਆਉਣਾ ਸ਼ੁਰੂ ਹੋ ਗਿਆ ਤੇ ਉਹ ਸਿਰ 'ਤੇ ਹੱਥ ਫੇਰਦੇ ਹੋਏ ਬੋਲੇ, "ਚਲੋ ਦਫ਼ਾ ਕਰੋ ਹੁਣ ਇਹਨਾਂ ਗੱਲਾਂ ਨੂੰ, ਜੋ ਹੋ ਗਿਆ ਚੰਗਾ ਹੋ ਗਿਆ, ਹੁਣ ਮਜਲਸ ਦਾ ਮਜ਼ਾ ਲਓ।" ਉਹਨਾਂ ਦੇ ਕਹਿਣ ਦੀ ਦੇਰ ਸੀ ਕਿ ਬੋਤਲਾਂ ਖੁੱਲ੍ਹਣ ਲੱਗੀਆਂ ਤੇ ਗਲਾਸ ਖਾਲੀ ਹੋਣ ਲੱਗੇ। ਪੰਡਤ ਹੋਰੀਂ ਮੱਛੀ ਦੇ ਇੱਕ ਟੁਕੜੇ 'ਚੋਂ ਕੰਡੇ ਚੁਣਦੇ ਹੋਏ ਬੋਲੇ, "ਖ਼ਵਾਜਾ ਸਾਹਿਬ, ਤੁਹਾਡਾ ਬਾਵਰਚੀ ਤਾਂ ਬੜਾ ਕਾਰੀਗਰ ਮਾਲੂਮ ਹੁੰਦਾ ਹੈ, ਮੱਛੀ ਬਣਾਉਣ ਵਿੱਚ ਤਾਂ ਕਮਾਲ ਕਰ ਦਿੰਦਾ ਹੈ, ਮੂੰਹੋਂ ਲਹਿੰਦੀ ਹੀ ਨਹੀਂ।" "ਜੀ ਹਾਂ, ਇਹ ਸਾਡੇ ਪਾਸ 5 ਸਾਲਾਂ ਤੋਂ ਕੰਮ ਕਰਦਾ ਹੈ। ਇਸ ਦਾ ਪਿਓ, ਖ਼ੁਦਾ ਅਮਾਨ ਦੇਵੇ ਸੋ, ਇਸ ਨਾਲੋਂ ਵੀ ਜ਼ਿਆਦਾ ਕਾਰੀਗਰ ਸੀ। ਅਸਲ ਵਿੱਚ ਮਾਸ ਦੇ ਕੰਮ ਵਿੱਚ ਇਸ ਦੀ ਮੁਹਾਰਤ ਇਸ ਕਰਕੇ ਜ਼ਿਆਦਾ ਹੋ ਗਈ ਹੈ ਕਿ ਇਸ ਮੇਜਰ ਬਰਟਨ ਸਾਹਿਬ ਦੇ ਬਾਵਰਚੀ ਖਾਨੇ ਵਿੱਚ 4 ਸਾਲ ਬਿਤਾਏ ਹੋਏ ਨੇ।" ਇਸ ਵੇਲੇ ਤੱਕ ਸ਼ਰਾਬ ਹੌਲੀ-ਹੌਲੀ ਸਭਨਾਂ 'ਤੇ ਅਸਰ ਕਰ ਚੁੱਕੀ ਸੀ ਤੇ ਇਸ ਦੀ ਲੋਰ ਵਿੱਚ ਸਭ ਆਪੋ-ਆਪਣੀਆਂ ਗੱਲਾਂ ਛੇੜ ਬੈਠੇ ਸਨ। ਪੰਡਤ ਹੋਰਾਂ ਝੂਮਦਿਆਂ ਹੋਇਆਂ ਸਾਰਿਆਂ ਵੱਲ ਧਿਆਨ ਕਰਕੇ ਕਿਹਾ, "ਮਿੱਤਰ ਜਨੋ, ਕੈਸਾ ਸੁਭਾਗ ਸਮਾਂ ਹੈ, ਕੈਸੀ ਏਕਤਾ ਅਰ ਪਰਸਪਰ ਪ੍ਰੇਮ ਦਾ ਰਾਜ ਹੈ। ਸੱਚਮੁੱਚ ਜਦ ਮੈਂ ਹਿੰਦੂ ਮੁਸਲਮਾਨਾਂ ਨੂੰ ਇੱਕੋ ਜਗ੍ਹਾ ਖਾਣ-ਪੀਣ ਕਰਦਿਆਂ ਵੇਖਦਾ ਹਾਂ ਤਾਂ ਮੇਰਾ ਮਨ ਪ੍ਰਸੰਨਤਾ ਨਾਲ ਗਦਗਦ ਹੋ ਜਾਂਦਾ ਹੈ। ਪਰਮਾਤਮਾ ਕਰੇ ਸਾਰੇ ਭਾਰਤ ਵਿੱਚ ਐਸਾ ਹੀ ਮੈਤਰੀ ਭਾਵ ਹੋ ਜਾਵੇ।" ਖ਼ਵਾਜਾ ਹੋਰੀਂ ਬੋਲੇ, "ਪੰਡਤ ਜੀ, ਖ਼ੁਦਾ ਦੀ ਕਸਮ, ਇਹ ਸਭ ਇਸ ਜਾਮੇ ਜ਼ਮਰਦੀ ਦੀਆਂ ਹੀ ਬਰਕਤਾਂ ਨੇ। ਠੀਕ ਹੀ ਕਹਿੰਦੇ ਨੇ, ਸ਼ਰਾਬ ਖਾਸ ਖ਼ੁਦਾਈ ਨਿਆਮਤਾਂ ਵਿੱਚੋਂ ਇੱਕ ਹੈ, ਫਿਰ ਇਸ ਨਾਲ ਮੁਹੱਬਤ ਕਿੰਨੀ ਵਧਦੀ ਹੈ, ਇਸ ਨੂੰ ਉਹ ਕੰਬਖ਼ਤ ਕੀ ਜਾਣਨ।" "ਖ਼ਵਾਜਾ ਸਾਹਿਬ, ਉਹਨਾਂ ਲੋਕਾਂ ਨੂੰ ਪਤਾ ਨਹੀਂ ਕਿ ਮੈਤਰੀ ਦੇ ਕੀ ਅਰਥ ਹਨ। ਹਾਂ ਸੱਚ ਖ਼ਵਾਜਾ ਸਾਹਿਬ, ਤੁਸੀਂ ਕਈ ਵਾਰ ਖਾਹਿਸ਼ ਵੀ ਜ਼ਾਹਿਰ ਕਰ ਚੁੱਕੇ ਹੋ। ਅੱਜ ਤੁਹਾਨੂੰ ਇੱਕ ਨਵੀਂ ਸੁਗਾਤ ਭੇਟ ਕੀਤੀ ਜਾਂਦੀ ਹੈ।" "ਕੀ?" "ਉਹੀ ਘਰ ਦੀ ਕੱਢੀ ਸ਼ਰਾਬ।" ਤੇ ਫਿਰ ਪਿਆਰਾ ਸਿੰਘ ਵੱਲ ਤੱਕ ਕੇ ਬੋਲੇ, "ਲਿਆ ਓਏ ਨੰਬਰਦਾਰਾ, ਰੋਜ਼ ਕਹਿੰਦਾ ਹੁੰਦਾ ਸਾਂ ਖ਼ਵਾਜਾ ਸਾਹਿਬ ਹੋਰਾਂ ਨੂੰ ਪਿਆਣੀ ਹੈ, ਲਿਆ ਛੇਤੀ ਕਰ।" "ਸੱਤ ਬਚਨ ਜੀ," ਕਹਿ ਕੇ ਪਿਆਰਾ ਸਿੰਘ ਕੋਲ ਬੈਠੇ ਆਪਣੇ ਭਣੇਵੇਂ ਧੰਨਾ ਸਿੰਘ ਦਾ ਮੋਢਾ ਟੁੰਬ ਕੇ ਕਹਿਣ ਲੱਗਾ, "ਜਾ ਓਏ ਧੰਨਿਆ, ਮਾਸੀ ਆਪਣੀ ਨੂੰ ਕਹੀਂ ਤੂੜੀ ਵਾਲੇ ਕੋਠੇ ਦਾ ਬੂਹਾ ਖੋਲ੍ਹ ਕੇ ਲਹਿੰਦੇ ਦੀ ਨੁੱਕਰੋਂ ਮੰਜੀਆਂ ਦੀਆਂ ਹੀਆਂ ਸਿਰੋਂ ਪਰ੍ਹੇ ਕਰਕੇ ਥੱਲਿਓਂ ਛੋਟੀ ਤੌੜੀ ਕੱਢ ਦੇਵੇ। ਉਸ ਦੇ ਉੱਤੇ ਬਾਟੀ ਮੂਧੀ ਮਾਰ ਕੇ ਉੱਤੇ ਆਟਾ ਲਿੰਬਿਆ ਹੋਇਆ ਏ, ਧਿਆਨ ਨਾਲ ਚੁੱਕੀਂ, ਮਤਾਂ ਠੋਕਰ ਨਾ ਲੱਗ ਜਾਏ। ਜਾ ਮੇਰਾ ਬੀਬਾ ਸ਼ੇਰ, ਝਟਪਟ। ਬੱਸ ਏਥੇ ਐਂ ਕਿ ਓਥੇ ਐਂ।" ਮੁੰਡਾ ਥੋੜ੍ਹੇ ਚਿਰ ਪਿੱਛੋਂ ਤੌੜੀ ਚੁੱਕ ਲਿਆਇਆ ਤੇ ਲਿਆ ਕੇ ਖ਼ਵਾਜੇ ਹੋਰਾਂ ਦੇ ਅੱਗੇ ਰੱਖ ਦਿੱਤੀ। ਉਹ ਅੱਗੇ ਹੀ ਚੂਰ ਹੋ ਰਹੇ ਸਨ, ਇਸ ਨਵੀਂ ਸੁਗਾਤ ਨੂੰ ਵੇਖ ਕੇ ਖੁਸ਼ੀ ਨਾਲ ਉਛਲ ਪਏ। ਪਹਿਲਾਂ ਤਾਂ ਵਿੱਚੋਂ ਉਂਗਲਾਂ ਡੋਬ ਕੇ ਸੁਆਦ ਚੱਖਿਆ, ਜਦ ਚੰਗੀ ਲੱਗੀ ਤਾਂ ਚੂਲੀਆਂ ਭਰ-ਭਰ ਲੱਗੇ ਪੀਣ। ਫਿਰ ਪਚਾਕੇ ਮਾਰਦੇ ਹੋਏ ਬੋਲੇ, "ਆਹਾ ਪੰਡਤ ਜੀ, ਇਹ ਤਾਂ ਬੜੀ ਜ਼ਾਇਕੇਦਾਰ ਚੀਜ਼ ਹੈ। ਮੈਂ ਤੁਹਾਨੂੰ ਝੂਠ ਕਿਹਾ ਸੀ? ਤੇ ਇਹ ਤੁਸਾਂ ਅੱਗੇ ਕਦੇ ਨਹੀਂ ਮੰਗਾਈ। ਅੱਗੇ ਜ਼ਰਾ ਤੁਹਾਥੋਂ ਡਰੀਦਾ ਸੀ, ਨਹੀਂ ਤਾਂ।" "ਵਾਹ ਪੰਡਤ ਜੀ, ਮੈਥੋਂ ਡਰ? ਤੁਸੀਂ ਤੇ ਈਮਾਨ ਨਾਲ ਮੇਰੇ ਭਰਾ ਓਏ। ਮੈਨੂੰ ਬੱਸ ਬੱਸ ਇਹੋ ਹੀ। ਵੱਲਾਹ ਬੜੀ ਚੰਗੀ ਚੀਜ਼ ਏ।"
ਰਾਤ ਦੇ 12 ਵਜੇ ਤੱਕ ਇਹ ਮਜਲਿਸ ਗਰਮ ਰਹੀ। ਆਖ਼ਰ ਸਭ ਖ਼ਤਮ ਹੋਇਆ। ਇਸ ਸਮੇਂ ਕੌਣ ਕਿਸ ਹਾਲਤ ਵਿੱਚ ਸੀ ਤੇ ਉਹ ਕਿਸ ਤਰ੍ਹਾਂ ਘਰੋਂ ਘਰੀਂ ਪਹੁੰਚੇ, ਇਸ ਦਾ ਪਤਾ ਨਹੀਂ।